ਆਓ ਕਾਕੇ ਕਾਰੀ ਸਾਰੀ ਦੇ ਇਲਾਕੇ ਦਾ ਖਿਡਾਰੀ ਹਰਖੋ ਵਾਲੀਆ ਮੇਸ਼ੀ kabaddi ਪਾ ਰਿਹਾ। ਚਾਰ ਨੇ, ਚਾਰਾਂ ਦੇ ਵਿੱਚੋਂ ਕਹਿੰਦੇ ਸ਼ੂਸ਼ਕ ਦਾ ਫੂਲਾ, ਹੱਥ ਪਹਿਲਾਂ ਪੱਟ ਤੇ ਪਿਆ, ਫੇਰ ਗਿੱਟੇ ਤੇ, ਫੇਰ ਲੱਕ ਫੜਿਆ ਗਿਆ। ਅੱਜ ਦੇ ਦਿਨ ਦਾ ਪਹਿਲਾ ਜੱਫਾ, ਅੱਜ ਦੇ ਦਿਨ ਦਾ ਪਹਿਲਾ ਜੱਫਾ, ਅੱਜ ਦੇ ਦਿਨ ਦਾ ਪਹਿਲਾ ਜੱਫਾ, ਸ਼ੂਸ਼ਕ ਦਾ ਫੂਲਾ, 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 ਫੂਲਾ ਤੇ ਮੇਸ਼ੀ ਮੇਰੇ ਵੀਰੋ।
ਲਓ, ਸਿਰਾ ਲੱਗ ਗਿਆ, ਸਵਾਦ ਆ ਗਿਆ। ਸਾਰਾ ਭੁਲੱਥ ਨੱਚਦਾ ਹੈ ਵੀ ਸਿਰੇ ਦੀ ਖੇਡ ਜਿਹੜੀ ਹੈ ਇਸ ਵੇਲੇ ਖੇਡੀ ਜਾ ਰਹੀ ਹੈ ਪਰਥ ਦੇ ਇਸ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਆ। ਆਓ ਸ਼ੀਲੂ ਦੇ ਨਾਲ ਟੱਕਰ, ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਜਸ਼ਨ, ਐਨ ਸਿਰੇ ਦਾ ਜੱਫਾ ਫੇਰ ਨਿਊਜ਼ੀਲੈਂਡ ਦੀ ਇਸ ਖੇਡ ਕਲੱਬ ਨੂੰ ਮਿਲਿਆ ਹੈ। ਕੈਨੇਡਾ ਕੱਪ ਦਾ ਬੈਸਟ ਰੇਡਰ ਹੈ। ਪਤਾਰੇ ਵਾਲਾ ਪਿੰਨੀ ਪ੍ਰਿੰਸੀਪਲ ਮੋਤਾ ਸਿੰਘ ਦੀ ਧਰਤੀ ਹੈ। ਆਓ ਪਤਾਰਾ ਪਿੰਡ ਜੰਡੂ ਸਿੰਘੇ ਦੇ ਇਲਾਕੇ ਦਾ ਹੈ, ਜ਼ਿਲ੍ਹਾ ਜਲੰਧਰ ਮੇਰੇ ਵੀਰੋ। ਔਰ ਦੂਜੇ ਪਾਸੇ ਅਮਰੀਕਨ kabaddi ਫੈਡਰੇਸ਼ਨ ਦੀ ਟੀਮ ਦਾ ਚਿੱਟੀ ਵਾਲਾ ਕਰੂ ਕਮਾਲ, ਲਾਊ ਸਿਰੇ ਦਾ ਜੱਫਾ। ਆਓ ਬੱਲੇ ਬੱਲੇ ਹੋ ਜੂ ਮੇਰੇ ਮਿੱਤਰੋ, ਪਰਥ ਪਰਥ ਹੋਈ ਪਈ ਹੈ ਅੱਜ।
ਪਰਥ ਪਰਥ ਹੋਈ ਪਈ ਹੈ
ਮੇਰੇ ਵੀ। ਪੂਰੇ ਵਰਲਡ ਦੇ ਵਿੱਚ kabaddi ਨੂੰ ਚਾਹਣ ਵਾਲੇ ਬੈਠੇ ਆ ਨਾ, ਉਹ ਆਨੰਦ ਮਾਣਦੇ ਹੋਣਗੇ ਵੀ ਅੱਜ ਮੈਚ ਸਿਰੇ ਦਾ ਆ ਤੇ ਪਰਥ ਵਾਲਿਆਂ ਨੇ ਪਹਿਲਾ ਮੈਚ ਹੀ ਬੜਾ ਸਿਰੇ ਦਾ ਬਣਾਤਾ। ਆ ਟੱਕਰ ਵੀ ਸਿਰੇ ਦੀ, ਸ਼ੀਲੂ ਤੇ ਜਸ਼ਨ, ਸ਼ੀਲੂ ਤੇ ਜਸ਼ਨ, ਸ਼ੀਲੂ ਤੇ ਜਸ਼ਨ, ਲੱਗਿਆ ਜੋਰ। ਆਲਮਗੀਰ ਸਾਹਿਬ ਦੀ ਧਰਤੀ ਹੈ। ਭਾਗਦੀਪ ਸਾਡੇ ਵੀਰ USA ਤੋਂ ਤੇ ਰਮਨ ਸਿੱਧੂ ਕੌਂਕਿਆਂ ਵਾਲਾ ਉਚੇਚੇ ਤੌਰ ਤੇ ਕਹਿੰਦੇ ਪੁੱਜਾ ਹੋਇਆ ਅਮਰੀਕਾ ਤੋਂ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਚੋਲੇ ਦਾ ਅਰਸ਼, ਕੁਲਵੰਤ ਸਿੰਘ ਦਾ ਪੁੱਤਰ, ਸੁਖਮਨ ਦਾ ਵੀਰ, ਐਨ ਕਰਾਊ ਧੰਨ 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 ਧੰਨ।
ਅੜ ਗਿਆ। ਪੁਆਇੰਟ ਪੁਆਇੰਟ ਜਾਫੀ ਦਾ ਮੇਰੇ ਵੀਰ।
ਜਾਫੀ ਦਾ। ਸਿਵੀਆਂ ਪਿੰਡ ਹੈ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ kabaddi
ਮੇਸ਼ੀ ਦੀ, ਹਰਖੋ ਵਾਲੀਆ ਮੇਸ਼ੀ ਮੇਰੇ ਵੀਰੋ। ਗੁਰਪ੍ਰੀਤ ਗੋਪੀ ਸ਼ੋਕਰ ਨੂੰ ਮਾਣ ਹੈ ਇਸ ਨੌਜਵਾਨ ਤੇ। ਆਓ ਫੂਲਾ, ਪਹਿਲਾਂ ਕਹਿੰਦੇ ਪੱਟ ਫੜਿਆ, ਫੇਰ ਗਿੱਟਾ, ਫੇਰ ਲਾਈਂਦਾ ਭੰਗੜਾ, ਪੈਂਦਾ ਭੰਗੜਾ।
ਤੇ ਆਸਟ੍ਰੇਲੀਆ ਦੀਆਂ ਟੀਮਾਂ ਜ਼ਿਆਦਾ ਟਾਈਮ ਨਾ ਲਾਉਣ। ਲਓ ਇੱਕ ਪਾਸੇ ਦੀਪਾ ਹੈ, ਸਾਂਦਰਾ ਪਿੰਡ ਆ, ਆਓ ਚੱਕ ਲਿਆ, ਆਓ ਚੱਕ ਲਿਆ, ਆਓ ਚੱਕ ਲਿਆ ਮੁੰਡੇ ਨੇ। ਇੱਕ ਪਾਸੇ ਜਸ਼ਨ ਹੈ, ਆਲਮਗੀਰ ਸਾਹਿਬ ਦੀ ਧਰਤੀ ਦਾ ਨੌਜਵਾਨ ਗੱਭਰੂ kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ।
ਭੁਲੱਥਾਂ ਕਿਹਾ ਸੀ ਵੀ ਖੁੱਲ੍ਹਾ ਲੱਗ ਜਾ, ਹੁਣ ਫੇਰ ਕਹਿਣਾ ਵੀ ਖੁੱਲ੍ਹਾ ਲੱਗ ਜਾ, ਤੇ ਪਰਥ ਵਾਲਿਆਂ ਨੇ ਨਜ਼ਾਰਾ ਹੀ ਲੈ ਜਾਣਾ, ਪਰਥ ਵਾਲਿਆਂ ਨੇ ਨਜ਼ਾਰਾ ਹੀ ਲੈ ਜਾਣਾ। ਜੀਵਨ, ਜੀਵਨ, ਦੂਜੇ ਪਾਸੇ ਸੀਚੇ ਵਾਲੀਆ, ਮਾਣੂਕੇ ਗਿੱਲਾਂ ਵਾਲਾ, ਸੀਚੇ ਵਾਲੀਆ, ਮਾਣੂਕੇ ਗਿੱਲਾਂ, ਸੀਚੇਵਾਲ, ਮਾਣੂਕੇ ਗਿੱਲਾਂ, ਗਿਆ, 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 ਹੱਥਾਂ ਚੋਂ ਗਿਆ, ਹੱਥਾਂ ਚੋਂ ਗਿਆ।
ਆਓ ਜੀਵਨ।
ਲੱਗ ਜਾ ਖੁੱਲ੍ਹਾ, ਸ਼ੀਲੂ, ਸ਼ੀਲੂ ਤੇ ਜੀਵਨ, ਜੀਵਨ, ਜੀਵਨ ਗਿਆ। ਮੈਨੂੰ ਲੱਗਦਾ ਸ਼ੀਲੂ ਹੁਣ ਲੋਟ ਨਹੀਂ ਆਉਣਾ, ਹੁਣ ਲੋਟ ਨਹੀਂ ਆਉਣਾ, ਹੁਣ, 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 ਹੁਣ ਜੀਵਨ ਗਿਆ, ਗਿਆ, ਗਿਆ।
ਜਿਵੇਂ ਕਹਿੰਦੇ ਹੁੰਦੇ ਵੀ ਸ਼ਹੇ 'ਚ ਨਹੀਂ ਫੁਰਤੀ ਹੁੰਦੀ ਕਹਿੰਦੇ।